ਪੰਜਾਬ ਸਰਕਾਰ ਦੇ ਨਾਲ ਮੀਟਿੰਗ ਹੋਣ ਤੋਂ ਪਹਿਲਾਂ ਕਿਸਾਨਾਂ ਦੀ ਇੱਕ ਇੰਟਰਨਲ ਮੀਟਿੰਗ ਜਿਹੜੀ ਹੈ ਉਹ ਚੱਲ ਰਹੀ ਹੈ। ਹਾਲਾਂਕਿ skm ਸੰਯੁਕਤ ਕਿਸਾਨ ਮੋਰਚਾ ਦੀ ਇਹ ਮੀਟਿੰਗ ਦੇ ਵਿੱਚ ਕਿਸ ਤਰ੍ਹਾਂ ਦੇ ਐਲਾਨ ਕੀਤੇ ਜਾਣੇ, ਕਿਸ ਤਰ੍ਹਾਂ ਦੇ ਫੈਸਲੇ ਲਿੱਤੇ ਜਾਣੇ, ਇਹ ਦੇਖਣਾ ਬਹੁਤ ਅਹਿਮ ਹੋਵੇਗਾ, ਕਿਉਂਕਿ ਅੱਜ ਉਗਰਾਹਾਂ ਜਥੇਬੰਦੀਆਂ ਵੱਲੋਂ ਸਾਫ਼ ਤੌਰ ਤੇ ਮੀਟਿੰਗ ਦੇ ਵਿੱਚ ਮਨਾ ਕਰ ਦਿੱਤਾ ਗਿਆ, ਲੇਕਿਨ skm ਵੱਲੋਂ ਹੁਣ ਮੀਟਿੰਗ ਜਾਰੀ ਹੈ। ਕਈ ਲੀਡਰ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਮੁਦਗਿਲ ਜੀ, ਕਿਉਂਕਿ ਅੱਜ ਅਹਿਮ ਮੀਟਿੰਗ ਹੋਣ ਵਾਲੀ ਹੈ ਪੰਜਾਬ ਸਰਕਾਰ ਦੇ ਨਾਲ, ਹਾਲਾਂਕਿ ਉਗਰਾਹਾਂ ਵੱਲੋਂ ਸਾਫ਼ ਤੌਰ ਤੇ ਮਨਾ ਕਰ ਦਿੱਤਾ ਗਿਆ, ਤੁਹਾਡੇ ਵੱਲੋਂ ਮੀਟਿੰਗ ਜਾਰੀ ਹੈ, ਕਿਸ ਤਰ੍ਹਾਂ ਦੀ ਰਣਨੀਤੀ ਤਿਆਰ ਕੀਤੀ ਜਾ ਰਹੀ?
ਦੇਖੋ, ਰਾਤ ਸਾਨੂੰ ਲੇਟ ਕੋਈ ਨੌ ਦਸ ਵਜੇ ਲੈਟਰ ਮਿਲਿਆ ਪੰਜਾਬ ਸਰਕਾਰ ਦਾ। ਉਹਦੇ ਤੇ ਫੌਰੀ ਸਾਨੂੰ ਮੀਟਿੰਗ ਦਾ ਮੈਸੇਜ ਪਾਉਣਾ ਪਿਆ ਕਿ ਪਹਿਲਾਂ ਜੋ ਉਹਨਾਂ ਨੇ ਚਾਰ ਵਜੇ ਦਾ ਸੱਦਾ ਦਿੱਤਾ ਕਿ ਆਪਾਂ ਬਾਰਾਂ ਵਜੇ ਇਕੱਠੇ ਹੋਏ, ਸਾਰੇ ਤੇ ਵਿਚਾਰ ਵਟਾਂਦਰਾ ਕਰੀਏ। ਵਿਚਾਰ ਵਟਾਂਦਰੇ ਤੋਂ ਬਾਅਦ ਮਤਲਬ ਕੀ ਫੈਸਲਾ ਹੁੰਦਾ ਸਾਂਝਾ ਆਪਣਾ, ਉਹਦੇ ਤਹਿਤ ਫਿਰ ਸਰਕਾਰ ਨੂੰ ਜਵਾਬ ਦਈਏ ਹਾਂ ਜਾਂ ਨਾ ਦਾ ਜਾਣੀ। ਇਸ ਕਰਕੇ ਅਸੀਂ ਸਾਰੇ ਇਕੱਠੇ ਹੋਏ ਹਾਂ। ਦੋ ਤਿੰਨ ਲੀਡਰ ਰਹਿੰਦੇ ਆ ਰਹੇ ਆ ਤੇ ਅਸੀਂ ਉਸ ਤੋਂ ਬਾਅਦ ਮੀਟਿੰਗ ਸ਼ੁਰੂ ਕਰਾਂਗੇ। ਦੂਸਰੀ ਗੱਲ ਇਹ ਹੈ ਕਿ ਜਿੱਥੇ ਸ਼ੰਭੂ ਤੇ ਖਨੌਰੀ ਤੇ ਇਹਨਾਂ ਨੇ ਜ਼ਬਰ ਕੀਤਾ, ਉਦੋਂ ਪਹਿਲਾਂ ਜਦੋਂ ਅਸੀਂ ਚੰਡੀਗੜ੍ਹ ਕੂਚ ਦਾ ਸੱਦਾ ਦਿੱਤਾ ਸੀ, ਉਦੋਂ ਵੀ ਇਹਨਾਂ ਨੇ ਬਹੁਤ ਸਾਰੇ ਕਿਸਾਨਾਂ ਨੂੰ ਅਰੈਸਟ ਕੀਤਾ, ਸੜਕਾਂ ਰੋਕੀਆਂ। ਤੇ ਹੁਣ ਸਾਡਾ ਛੱਬੀ ਜਿਹੜੀ ਹੈਗੀ ਮਾਰਚ ਬਜਟ ਸੈਸ਼ਨ ਦੌਰਾਨ, ਉਦੋਂ ਵੀ ਸਾਡਾ ਮਤਲਬ ਪਾਰਲੀਮੈਂਟ ਵੱਲ ਨੂੰ ਕੂਚ ਕਰਨ ਦਾ ਐਲਾਨ ਕੀਤਾ ਹੋਇਆ। ਹੋ ਸਕਦਾ ਉਹਦੇ ਮੱਦੇਨਜ਼ਰ ਸਰਕਾਰ ਨੇ ਮੀਟਿੰਗ ਇਹ ਬੁਲਾਈ ਹੋਵੇ ਤੇ ਇਹ ਸਾਰਾ ਅਸੀਂ ਡਿਸਕਸ ਕਰਾਂਗੇ ਕਿ ਸ਼ੰਭੂ ਖਨੌਰੀ ਤੇ ਕੀ ਹੋਇਆ, ਕਿਉਂ ਹੋਇਆ, ਸਰਕਾਰ ਦੇ ਇਰਾਦੇ ਕੀ ਹੈ ਤੇ ਕੀ ਇਹ ਇਕੱਲਾ ਇਹੀ ਨਹੀਂ, ਉਦੋਂ ਪਹਿਲਾਂ ਤਹਿਸੀਲਦਾਰਾਂ ਨਾਲ ਮਤਲਬ ਇਹ ਹੋਇਆ, ਹਰ ਵਰਗ ਨਾਲ ਜਿਹੜੀ ਪੰਜਾਬ ਸਰਕਾਰ ਹੈ ਉਹ ਧੱਕਾ ਕਰ ਰਹੀ ਆ। ਇਹ ਸਾਰੇ ਤੇ ਅਸੀਂ ਵਿਚਾਰ ਚਰਚਾ ਕਰਨ ਦੇ ਲਈ ਇਕੱਠੇ ਹੋਏ।
ਛੱਬੀ ਤਰੀਕ ਨੂੰ ਜਿਹੜੀ ਤੁਹਾਡਾ ਕੂਚ ਕਰਨ ਦਾ ਐਲਾਨ ਕੀਤਾ ਗਿਆ, ਉਹਦੇ ਵਿੱਚ ਕੋਈ ਬਦਲਾਵ ਕਰਨ ਦੀ ਜਾਂ ਰਣਨੀਤੀ ਕੁਝ ਤਰ੍ਹਾਂ ਦੀ ਹਜੇ ਤੱਕ ਫਿਲਹਾਲ?
ਦੇਖੋ, ਡਿਸਕਸ ਤੋਂ ਬਾਅਦ ਕਰਾਂਗੇ ਅਸੀਂ, ਸਾਰੀ ਡਿਸਕਸ ਕਰਾਂਗੇ।
ਅੱਛਾ, ਠੀਕ ਹੈ। ਤੇ ਕਈ ਚੀਜ਼ਾਂ ਨੂੰ ਲੈ ਕੇ ਜਿਹੜਾ ਹੈਗਾ ਉਹ ਡਿਸਕਸ ਕਰਨਾ ਹੈ, ਜਿਹੜੇ ਕਿਸਾਨ ਲੀਡਰ ਕਹਿੰਦੇ ਨਜ਼ਰ ਆ ਰਹੇ ਨੇ। ਲੱਖੋਵਾਲ ਜੀ ਵੀ ਸਾਡੇ ਨਾਲ ਨੇ। ਲੱਖੋਵਾਲ ਜੀ, ਕਿਉਂਕਿ ਬਹੁਤ ਅਹਿਮ ਗੱਲ ਸਰ ਨੇ ਕਹੀ ਕਿ ਅੱਜ ਪੂਰੀ ਮੀਟਿੰਗ ਕੀਤੀ ਜਾ ਰਹੀ ਹੈ ਔਰ ਖਾਸ ਤੌਰ ਤੇ ਛੱਬੀ ਤਰੀਕ ਨੂੰ ਜਿਹੜਾ ਤੁਸੀਂ ਐਲਾਨ ਕੀਤਾ ਗਿਆ, ਉਹਦੇ ਵਿੱਚ ਹੁਣ ਕੁਝ ਤਰ੍ਹਾਂ ਤੇ ਕੁਝ ਰਣਨੀਤੀ ਵਗੈਰਾ ਤਿਆਰ?
ਨਹੀਂ, ਉਹਦੀ ਅਸੀਂ ਅੱਜ ਰਣਨੀਤੀ ਤਿਆਰ ਕਰਾਂਗੇ ਵੀ ਕਿੱਥੋਂ ਤੁਰਨਾ, ਕਿੱਥੇ ਚੱਲਣਾ। ਉਹਦੇ ਲਈ ਅਸੀਂ ਇਹ ਮੀਟਿੰਗ ਸੱਦੀ ਹੋਈ ਆ। ਦੂਸਰਾ, ਜਿਹੜੀ ਸਰਕਾਰ ਨੇ ਸਾਨੂੰ ਦੇਰ ਰਾਤ ਵੀ ਚਿੱਠੀ ਆਈ ਆ ਜਿਹੜੀ ਮੀਟਿੰਗ ਦੀ, ਅਸੀਂ ਮੀਟਿੰਗ ਤੋਂ ਨਹੀਂ ਭੱਜਦੇ, ਮੀਟਿੰਗਾਂ ਦੇ ਵਿੱਚ ਹੀ ਹੱਲ ਨਿਕਲਣੇ ਨੇ ਜਿਹੜੇ ਮਸਲਿਆਂ ਦੇ ਹੱਲ ਨੇ। ਤੇ ਉਹਦੇ ਲਈ ਅਸੀਂ ਆ ਸਾਰੇ ਅੱਜ, ਕਿਉਂਕਿ ਲੇਟ ਆਇਆ, ਕੁਝ ਸਾਡੇ ਲੀਡਰ ਸਾਹਿਬਾਨ ਆਉਣ ਵਾਲੇ ਆ, skm ਸਮੁੱਚਾ ਉਹਦੇ 'ਚ ਫੈਸਲਾ ਲਊ ਵੀ ਉਹਦੇ 'ਚ ਜਾਣਾ ਜਾਂ ਨਹੀਂ ਜਾਣਾ ਜਾਂ ਫਿਰ ਮੀਟਿੰਗ ਕਰਨੀ।
ਤੇ ਬਿਲਕੁਲ ਕਈ ਚੀਜ਼ਾਂ ਨੂੰ ਲੈ ਕੇ ਹਜੇ ਮੀਟਿੰਗ ਜਿਹੜੀ ਹੈ ਉਹ ਜਾਰੀ ਹੈ, ਜਿਸ ਨੂੰ ਲੈ ਕੇ ਕਈ ਚੀਜ਼ਾਂ ਤੇ ਡਿਸਕਸ ਕਰਨਾ ਹੈ। ਛੱਬੀ ਤਰੀਕ ਦਾ ਜਿਹੜਾ ਐਲਾਨ ਹੈ, ਹਾਲਾਂਕਿ ਹੁਣ ਤੱਕ ਦੀ ਜਿਹੜੀ ਮੀਟਿੰਗ ਹੋਈ ਹੈ ਕਿ skm ਵੱਲੋਂ ਅੱਜ ਸ਼ਾਮ ਨੂੰ ਜਿਹੜੀ ਮੀਟਿੰਗ ਹੋਣ ਵਾਲੀ ਹੈ ਉਹਦੇ ਵਿੱਚ ਜਾ ਕੇ ਸਰਕਾਰ ਦੇ ਨਾਲ ਗੱਲਬਾਤ ਕਰਨੀ ਹੈ। ਇਹ ਬਹੁਤ ਅਹਿਮ ਹੋ ਜਾਂਦਾ ਹੈ ਕਿ ਅੱਜ ਦੀ ਜਿਹੜੀ ਮੀਟਿੰਗ ਹੋਣ ਵਾਲੀ ਹੈ ਸ਼ਾਮ ਨੂੰ, ਉਹਦੇ ਵਿੱਚ ਕਿਸ ਤਰ੍ਹਾਂ ਦੀ ਜਿਹੜੀ ਹੈਗੀ ਚੀਜ਼ਾਂ ਨਿਕਲਦੀਆਂ। ਸ਼ੰਭੂ ਤੇ ਖਨੌਰੀ ਤੇ ਜਿਹੜੀ ਵੀ ਚੀਜ਼ਾਂ ਹੋਈਆਂ ਉਹਦੇ ਤੇ ਵੀ ਵਿਚਾਰ ਵਿਮਰਸ਼ ਕੀਤਾ ਜਾ ਰਿਹਾ ਹੈ। ਕਈ ਚੀਜ਼ਾਂ ਨੂੰ ਲੈ ਕੇ skm ਵੱਲੋਂ ਅੱਜ ਮੀਟਿੰਗ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ।